ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਨੂੰ ਲੈ ਕੇ ਲਗਾਤਾਰ ਹੋ ਰਿਹਾ ਹੈ ਵਿਰੋਧ ਅਤੇ ਹੁਣ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਲਗਾ ਦਿੱਤਾ ਪੱਕਾ ਮੋਰਚਾ। ਫਲਾਈਓਵਰ ਬਣਾਉਣ ਦੀ ਕੀਤੀ ਜਾ ਰਹੀ ਹੈ ਮੰਗ। ਦੱਸਣਾ ਬਣਦਾ ਹੈ ਕਿ ਸ਼ਹਿਰ ਦੇ ਅੰਦਰ ਭੀੜ ਨੂੰ ਦੇਖਦੇ ਹੋਏ ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਦੀ ਪ੍ਰਪੋਜ਼ਲ ਬਣ ਚੁੱਕੀ ਹੈ ਅਤੇ ਹੁਣ ਇਹ ਬੱਸ ਸਟੈਂਡ ਬਠਿੰਡਾ ਦੇ ਮਲੋਟ ਰੋਡ ਤੇ ਇਹ ਆਪਣਾ ਬਣਾਇਆ ਜਾਣਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਵਿਰੋਧ ਹੋ ਰਿਹਾ। ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਡਿਪਟੀ ਕਮਿਸ਼ਨਰ ਨਾਲ ਵੀ ਮੀਟਿੰਗਾਂ ਇਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਕਈ ਵਾਰੀ ਕੀਤੀਆਂ ਜਾ ਚੁੱਕੀਆਂ, ਲੇਕਿਨ ਜਦ ਕੋਈ ਹੱਲ ਨਹੀਂ ਨਿਕਲਿਆ ਤਾਂ ਇਹਨਾਂ ਵੱਲੋਂ ਹੁਣ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਮਿੰਨੀ ਸੈਕਟਰੀਏਟ ਦੇ ਬਾਹਰ ਇਹਨਾਂ ਵੱਲੋਂ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਬੱਸ ਸਟੈਂਡ ਤੇ ਜਿੰਨੇ ਪੈਸੇ ਲੱਗਣਗੇ, ਉਦੋਂ ਘੱਟ ਫਲਾਈਓਵਰ ਤੇ ਲੱਗਣਗੇ ਅਤੇ ਇੱਥੋਂ ITI ਚੌਂਕ ਤੋਂ ਲੈ ਕੇ ਬਠਿੰਡਾ ਦੇ ਘਨੱਈਆ ਚੌਂਕ ਤੱਕ ਅਤੇ ਪੁਰਾਣੇ ਅੱਡੇ ਤੋਂ ਲੈ ਕੇ ਫੌਜੀ ਚੌਂਕ ਤੋਂ ਲੈ ਕੇ ਬੀਬੀ ਵਾਲਾ ਚੌਂਕ ਤੱਕ ਫਲਾਈਓਵਰ ਬਣਾਇਆ ਜਾਵੇ, ਤਾਂ ਜੋ ਸ਼ਹਿਰ ਦੇ ਅੰਦਰ ਟ੍ਰੈਫਿਕ ਹੈ ਜਿਹੜੀ ਉਹ ਘਟ ਸਕੇ। ਉਹਨਾਂ ਕਿਹਾ ਕਿ ਅਗਰ ਇਹ ਇੱਕ ਬੱਸ ਦੀ ਸਵਾਰੀ ਬੀਬੀ ਵਾਲਾ ਚੌਂਕ ਵਿੱਚ ਉਤਰੇਗੀ ਤਾਂ ਦੋ ਬੱਸਾਂ ਉਹਦੇ ਨਾਲ, ਜੇ ਮਿੰਨੀ ਬੱਸ ਵੀ ਇਹ ਲੈ ਕੇ ਆਉਣੀ ਆ, ਦੋ ਬੱਸਾਂ ਲੈ ਕੇ ਆਉਣੀਆਂ। ਅਗਰ ਆਟੋ ਤੇ ਉਹ ਸਵਾਰੀ ਸ਼ਹਿਰ ਦੇ ਅੰਦਰ ਆਵੇਗੀ ਤਾਂ ਲਗਭਗ 15 ਆਟੋ ਤੇ ਉਹ ਸਾਰੀ ਸਵਾਰੀ ਆਵੇਗੀ। ਇਸ ਦੇ ਨਾਲ ਸ਼ਹਿਰ ਦੇ ਅੰਦਰ ਟ੍ਰੈਫਿਕ ਹੈ ਜਿਹੜੀ ਹੋਰ ਵੱਧ ਜਾਵੇਗੀ। ਇਸ ਨੂੰ ਲੈ ਕੇ ਇਹਨਾਂ ਵੱਲੋਂ ਕਾਫੀ ਅੰਕੜੇ ਨੇ ਜਿਹੜੇ ਉਹ ਵੀ ਪੇਸ਼ ਕੀਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਕੀ ਕੀ ਇਹਨਾਂ ਵੱਲੋਂ ਦਿੱਤੇ ਗਏ ਅੰਕੜੇ ਇਸ ਦੇ ਵਿੱਚ।
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਰਾਤਰੀ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਬੱਸ ਸਟੈਂਡ ਬਾਹਰ ਲਿਜਾਣ ਦਾ ਫੈਸਲਾ ਰੱਦ ਕਰੋ। ਬੱਸ ਸਟੈਂਡ ਬਾਹਰ ਲਿਜਾਣ ਦਾ ਫੈਸਲਾ ਰੱਦ ਕਰੋ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਹਰਮਿਲਾਪ ਗਰੇਵਾਲ ਹੈ ਜੀ, ਬਠਿੰਡੇ ਦਾ ਹੀ ਵਾਸੀ ਹਾਂ, RTI activist ਹਾਂ। ਇਹ ਬੱਸ ਅੱਡਾ ਜਿਹੜੀ ਸੰਘਰਸ਼ ਕਮੇਟੀ ਹੈ, ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ, ਤੇ ਇਸ ਦਾ ਮੈਂਬਰ ਵੀ ਹਾਂ ਜੀ, ਤੇ ਪੁਰਜ਼ੋਰ ਸਮਰਥਨ ਕਰ ਰਹੇ ਇਸ ਚੀਜ਼ ਦਾ, ਕਿਉਂਕਿ ਬੱਸ ਅੱਡਾ ਇੱਥੋਂ ਤੇ 7 ਕਿਲੋਮੀਟਰ ਬਾਹਰ ਲੈ ਕੇ ਚੱਲੇ ਨੇ। ਦਲੀਲ ਜਿਹੜੀ ਦਿੱਤੀ ਜਾ ਰਹੀ ਹੈ ਇਸ ਟਾਈਮ ਤੇ ਪ੍ਰਸ਼ਾਸਨ ਵੱਲੋਂ, ਇਹ ਦਿੱਤੀ ਜਾ ਰਹੀ ਹੈ ਵੀ ਵਿਕਾਸ ਹੋਣਾ ਸ਼ਹਿਰ ਦਾ। ਇਸ ਟਾਈਮ ਦੇ ਉੱਤੇ ਉਜਾੜ ਬੰਜਰ ਜਗ੍ਹਾ ਹੈ ਜਿੱਥੇ ਲੈ ਕੇ ਜਾ ਰਹੇ ਨੇ। ਸਾਨੂੰ ਨਹੀਂ ਪਤਾ ਕਿਹੜੇ ਹਿਸਾਬ ਨਾਲ ਇੱਕ ਨਵਾਂ ਜਾ ਕੇ ਨੀਂਹ ਪੱਥਰ ਰੱਖਣਾ ਹੈ, ਜਿਵੇਂ ਬਾਥਰੂਮ ਦਾ ਤੇ ਰੱਖੀ ਜਾ ਰਹੇ ਨੇ ਅੱਜ ਦੀ ਤਰੀਕ ਦੇ ਵਿੱਚ, ਉਵੇਂ ਨੀਂਹ ਪੱਥਰ ਰੱਖਣਾ ਹੈ, ਤਾਂ ਮੇਰੇ ਭਾਵੇਂ ਜਿੱਥੇ ਮਰਜ਼ੀ ਰੱਖ ਲੈਣ, ਪਰ ਬੱਸ ਅੱਡਾ ਬਾਹਰ ਨਹੀਂ ਜਾਏਗਾ ਜੀ। ਉਹਦਾ ਕਾਰਨ ਹੈ ਕਿਉਂਕਿ 4.25 ਲੱਖ ਦੀ ਪੋਪੂਲੇਸ਼ਨ ਹੈ ਇੱਥੇ। 4.25 ਲੱਖ ਦੀ ਪੋਪੂਲੇਸ਼ਨ ਦਾ ਸਾਰਾ ਬਿਜ਼ਨਸ ਇੱਥੇ ਹੈ, ਹਸਪਤਾਲ ਇੱਥੇ ਨੇ, DC ਦਫ਼ਤਰ ਇੱਥੇ ਹੈ, ਕਚਹਿਰੀਆਂ ਇੱਥੇ ਨੇ, ਤੇ ਜਿਹੜਾ ਕਾਲਜ ਇੱਥੇ ਨੇ, ਗਵਰਨਮੈਂਟ ਕਾਲਜ, ਜਿੱਥੇ ਲੋਕਾਂ ਨੇ ਆਣਾ ਹੁੰਦਾ ਪਿੰਡਾਂ ਚੋਂ। ਆਪਾਂ ਕੱਲਾ ਸ਼ਹਿਰ ਦਾ 4.25 ਲੱਖ ਨਾ ਦੇਖੀਏ, ਬੱਸ ਅੱਡਾ ਹੁੰਦਾ ਕਨੈਕਟੀਵਿਟੀ ਲਈ। ਇਹ ਕਹਿੰਦੇ ਸ਼ਹਿਰ ਦੇ ਵਿੱਚ ਪੋਪੂਲੇਸ਼ਨ ਜ਼ਿਆਦਾ, ਪੋਪੂਲੇਸ਼ਨ ਮਤਲਬ ਕਿ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ। ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ ਤੇ ਇਹ ਆਟੋ ਦਾ ਕਿਉਂ ਨਹੀਂ ਕਰਦੇ? ਕਿਉਂਕਿ ਸ਼ੁਰੂ ਤੋਂ ਆਟੋ ਹੈ। ਹੁਣ ਆਟੋ ਦੇ ਜੇ ਮੈਂ ਤੁਹਾਨੂੰ ਆਂਕੜੇ ਦੇਵਾਂ ਜਨਾਬ, ਤਾਂ ਮੁੰਬਈ ਦੇ ਵਿੱਚ 144 ਬੰਦੇ ਮਗਰ ਇੱਕ ਆਟੋ ਹੈ।
ਦਿੱਲੀ ਦੇ ਵਿੱਚ 388 ਬੰਦਿਆਂ ਮਗਰ ਇੱਕ ਆਟੋ ਹੈ ਤੇ ਮੇਰੇ ਕੋਲ 2020 ਦੇ ਆਟੋ ਦੇ ਆਂਕੜੇ ਨੇ, ਉਦੋਂ ਮੇਰੀ ਆਰਟੀਆਈ ਦੇ ਹਿਸਾਬ ਨਾਲ 3000 ਮਿਲੇ ਸੀਗੇ ਤੇ 4.25 ਲੱਖ ਦੇ ਨਾਲ ਲਾਈਏ ਤਾਂ 141 ਬੰਦੇ ਨਾਲ ਮਗਰ ਇੱਕ ਆਟੋ ਹੈ, ਕਿਉਂਕਿ ਕੋਈ ਪਾਲਿਸੀ ਹੈ ਨਹੀਂ ਕਿ ਇੱਕ ਸ਼ਹਿਰ ਦੇ ਅੰਦਰ ਕਿੰਨੇ ਬੰਦੇ ਆ ਮਗਰ। ਇਹ ਕਮਰਸ਼ੀਅਲ ਵਹੀਕਲ ਆਉਂਦੀ ਹੈ ਜੀ, ਆਟੋ ਜਿਹੜੀ ਹੈ ਕਮਰਸ਼ੀਅਲ ਪੈਸੇਂਜਰ ਵਹੀਕਲ, ਕਿੰਨੀਆਂ ਦੇਣੀਆਂ ਨੇ ਸ਼ਹਿਰ ਦੇ ਵਿੱਚ, ਮਤਲਬ ਕਿ ਲੱਖਾਂ ਦੀ ਗਿਣਤੀ, ਮਤਲਬ ਕਿ ਹੁਣ ਜੇ ਫੈਕਟਰੀ ਲੱਗੀ ਹੈ ਤਾਂ ਕੱਢੀ ਜਾਓ ਤੁਸੀਂ ਇਹਨਾਂ ਨੂੰ। ਤਾਂ ਇਸ ਨੂੰ ਥੋੜਾ ਜਿਹਾ ਕੰਟਰੋਲ ਕਰ ਲੈਣ ਵੀ ਕਿੰਨੇ ਬੰਦਿਆਂ ਮਗਰ ਕਿੰਨਾ ਆਟੋ ਹੋਣਾ ਚਾਹੀਦਾ। ਜਿੰਨੇ ਆ ਗਏ ਨੇ ਓਨੇ ਚਾਹੀਦੇ ਵੀ ਹੈਗੇ ਨਹੀਂ ਹੈ। ਬਾਅਦ ਚ ਫਿਰ ਲੁੱਟਾਂ ਖੋਹਾਂ ਚ ਫੜੇ ਜਾਂਦੇ ਨੇ ਜੀ ਇਹ ਸਾਰੇ ਦੇ ਸਾਰੇ। ਦੂਸਰਾ, ਇਹਦਾ ਸਿਰਫ ਇੱਕੋ ਇੱਕ ਹੱਲ ਹੈ ਜੀ, 250 ਕਰੋੜ ਦੇ ਉੱਤੇ ਐਲੀਵੇਟਡ ਰੋਡ ਬਣੀ ਸੀ ਜੀ ਅੰਮ੍ਰਿਤਸਰ ਸਾਹਿਬ ਦੀ, ਬਣਦੇ ਬਣਦੇ 350 ਕਰੋੜ ਦੀ ਹੋ ਗਈ, ਓਨੀ ਕੁ ਇੱਥੇ ਬਣਨੀ ਹੈ ਜੀ। ਇੰਨਾ ਕੁ ਖਰਚਾ ਇਹਨਾਂ ਨੇ ਬੱਸ ਅੱਡਾ ਸ਼ਿਫਟ ਕਰਨ ਨੂੰ ਤੇ ਫਲਾਨਾ ਕਰਨ ਨੂੰ। ਤੇ ਹੁਣ ਇਹ ਜਿਹੜਾ ਪਤਾ ਲੱਗਿਆ ਜੀ ਇੱਥੋਂ ਆਂਕੜਿਆਂ ਤੋਂ ਵੀ ਫਾਈਲਾਂ ਦੇ ਵਿੱਚ 16 ਕਰੋੜ ਰੁਪਈਆ ਸਿਰਫ ਜਿਹੜੀਆਂ ਓਵਰਹੈੱਡ ਤਾਰਾਂ ਜਾ ਰਹੀਆਂ ਨੇ ਉਹਦੇ ਉੱਤੇ ਲਗਾ ਰਹੇ ਨੇ। ਕਿਉਂ ਖਰਚਾ ਕੀਤਾ ਜਾ ਰਿਹਾ ਹੈ? ਕਿ ਬਾਕੀ ਸਮੱਸਿਆਵਾਂ ਘੱਟ ਨੇ? ਇੱਕ ਵਾਰ ਐਲੀਵੇਟਡ ਰੋਡ ਬਣ ਗਈ ਡੀਸੀ ਸਾਹਿਬ, 50 ਸਾਲ ਤੱਕ ਤੁਹਾਨੂੰ ਬੱਸ ਅੱਡੇ ਵੱਲ ਨੂੰ ਦੇਖਣ ਦੀ ਲੋੜ ਨਹੀਂ ਪੈਣੀ। ਜਿਸ ਤਰ੍ਹਾਂ ਲੁਧਿਆਣੇ ਕੀਤਾ ਹੈ ਵੀ ਉੱਤੋਂ ਉੱਤੋਂ ਦੀ ਆਏ, ਸਿੱਧਾ ਬੱਸ ਅੱਡੇ ਦੇ ਅੰਦਰ ਵੜ ਗਈ। ਜਿਹਨੂੰ ਕਿਸੇ ਨੂੰ ਕੰਮ ਹੈ ਥੱਲੇ, ਉਹ ਐਲੀਵੇਟਡ ਰੋਡ ਦੇ ਥੱਲੇ, ਥੱਲੇ ਵਾਲਾ ਕੰਮ ਆਰਾਮ ਨਾਲ ਚੱਲੀ ਜਾਏਗਾ। ਜੇ ਹਰਿਆਣਾ ਇਹ ਚੀਜ਼ ਕਰ ਸਕਦਾ, ਲੁਧਿਆਣਾ ਇਹ ਚੀਜ਼ ਕਰ ਸਕਦਾ, ਇੱਥੇ ਪਤਾ ਨਹੀਂ ਕਿਉਂ ਕਾਹਲ ਪਈ ਹੈ ਵੀ ਇਸ ਨੂੰ ਉਧਰਲੇ ਪਾਸੇ ਲੈ ਕੇ ਜਾਈਏ, ਕਿਉਂਕਿ ਜਿਹੜਾ ਸੁਣਨ ਚ ਆ ਰਿਹਾ, ਕੁਝ ਭੂ ਮਾਫੀਆ ਵਾਲਿਆਂ ਨੇ ਉੱਥੇ ਜ਼ਮੀਨਾਂ ਲੈ ਲਈਆਂ ਨੇ ਤੇ ਪਲਾਟ ਕੱਟਣੇ ਨੇ।
ਇਹ ਕਹਿੰਦੇ ਕਿ ਜਿਹੜੀ ਬੱਸ ਅੱਡੇ ਤੋਂ ਬੱਸ ਅੱਡੇ ਲੋਕਲ ਬੱਸਾਂ ਚਲਾਉਣਗੇ, ਉਹ ਵੀ ਫ੍ਰੀ।
ਦੇਖੋ ਜੀ, ਜਿਹੜਾ ਉੱਥੋਂ ਤੇ ਇੱਥੇ ਬੱਸ ਅੱਡੇ, ਚਲੋ ਜੇ ਉੱਥੋਂ ਤੇ ਇੱਥੇ ਬੱਸਾਂ ਫ੍ਰੀ ਵੀ ਲਾ ਦਿੰਦੇ ਨੇ ਤਾਂ ਫਿਰ ਉਹਦੇ ਨਾਲ ਕੀ ਟ੍ਰੈਫਿਕ ਉਹ ਘਟ ਗਿਆ? ਫਿਰ ਤਾਂ ਟ੍ਰੈਫਿਕ ਇੱਕੋ ਹੀ ਹੋ ਗਿਆ। ਜੇ ਮਿੰਨੀ ਬੱਸਾਂ ਲਾਣਗੇ ਤਾਂ ਇੱਕ ਬੱਸ ਮਗਰ ਦੋ ਬੱਸਾਂ ਚੱਲਦੀਆਂ ਨੇ ਜਨਾਬ। ਪਤਾ ਕਿਹੜੇ ਲੌਜਿਕ ਨਾਲ ਗੱਲ ਕਰ ਰਹੇ ਨੇ, ਕਿਹਨੇ ਸਰਵੇ ਕਰਕੇ ਦਿੱਤਾ ਵੀ ਉਹ ਜਗ੍ਹਾ ਠੀਕ ਹੈ? ਇਹ ਤਾਂ ਬਿਲਕੁਲ ਸੈਂਟਰ ਦੇ ਵਿੱਚ ਪੈਂਦਾ ਹੈ ਜੀ।
ਪਰ ਪਹਿਲਾਂ ਵੀ ਇਹਨਾਂ ਨੇ ਚਲਾਈਆਂ ਸੀ ਲੋਕਲ ਬੱਸਾਂ, ਉਹ ਕਿਰਾਏ ਤੇ ਚਲਾਈਆਂ ਸੀ, ਪਰ ਉਹ ਵੀ ਕਾਮਯਾਬ ਨਹੀਂ ਹੋਈਆਂ।
ਕਾਮਯਾਬ ਹੋਣੀਆਂ ਨਹੀਂ ਜੀ, ਆਪਣੀਆਂ ਸੜਕਾਂ ਛੋਟੀਆਂ ਨੇ, ਆਪਣੀਆਂ ਸੜਕਾਂ ਛੋਟੀਆਂ ਨੇ, ਮੁੜਦੀਆਂ ਹੀ ਨਹੀਂ ਸੀ। ਲੋ ਫਲੋਰ ਇਹਨਾਂ ਨੇ ਚਲਾਈਆਂ ਸੀਗੀਆਂ, ਫਿਰ ਮਿੰਨੀ ਚਲਾਉਣ ਦੀ ਕੋਸ਼ਿਸ਼ ਕੀਤੀ। ਆਪਣਾ ਕੰਜਸਟਡ ਸ਼ਹਿਰ ਹੈ।
ਕੀ ਮੰਗ ਕਰਦੇ ਹੋਗੇ, ਕਿਸ ਤਰ੍ਹਾਂ ਕਰਦੇ ਹੋ?
ਐਲੀਵੇਟਡ ਰੋਡ ਹੀ ਇੱਕ ਹੈ ਜੀ, ਕਿਉਂਕਿ ਇਹਨਾਂ ਦੀ ਜਿਹੜੀ ਰਿੰਗ ਰੋਡ ਬਣੀ ਹੋਈ ਹੈ ਉਹ ਵੀ ਗਲਤ ਬਣੀ ਹੋਈ ਹੈ। ਜਿਹੜੀ ਬਰਨਾਲਾ ਗੋਨਿਆਣਾ ਬਾਈਪਾਸ ਬਣਿਆ ਹੋਇਆ, ਉਹਦੇ ਵਿੱਚ ਦੋ ਚੌਂਕ ਪੈਂਦੇ ਨੇ। ਅੱਜ ਦੀ ਤਰੀਕ ਦਾ ਜੇ ਆਂਕੜਾ ਲਾਈਏ ਤਾਂ ਸ਼ਹਿਰ ਦੀ 15 ਤੋਂ 20% ਜਨਸੰਖਿਆ ਜਿਹੜੀ ਹੈ ਉਹ ਰੋਡ ਦੇ ਪਰਲੇ ਪਾਸੇ ਰਹਿੰਦੀ ਹੈ ਬਰਨਾਲਾ ਬਾਈਪਾਸ ਦੇ। ਗ੍ਰੀਨ ਸਿਟੀ ਆ ਗਿਆ, ਬੱਲਾ ਰਾਮ ਨਗਰ ਵਗੈਰਾ, ਉਹ ਜਿਹੜੇ ਨਗਰ ਆ ਗਏ ਨੇ। ਉਹ ਦੋ ਚੌਂਕ ਜਿਹੜੇ ਪੈਂਦੇ ਨੇ, ਗ੍ਰੀਨ ਸਿਟੀ ਵਾਲਾ ਚੌਂਕ ਤੇ ਦੂਸਰਾ ਪੈ ਜਾਂਦਾ ਹੈ ਜੀ ਆਪਣਾ ਭੱਟੀ ਰੋਡ ਵਾਲਾ ਚੌਂਕ। ਉਹ ਤੇ ਅੱਜ ਦੀ ਤਰੀਕ ਦੇ ਵਿੱਚ ਜਦ ਕਿ ਬੱਸਾਂ ਉਧਰ ਦੀ ਨਹੀਂ ਜਾਂਦੀਆਂ, ਪਰ ਫੇਰ ਵੀ ਉੱਥੇ ਰੋਜ਼ ਦਾ ਇੱਕ ਐਕਸੀਡੈਂਟ ਹੁੰਦਾ ਹੈ।
ਤੇ ਜਦੋਂ ਉਧਰਲੇ ਪਾਸੇ ਨੂੰ ਬੱਸਾਂ ਦੇ ਤਾਂ ਟਾਈਮ ਹੋਣੇ ਨੇ, ਜਦੋਂ ਉਸ ਰੂਟ ਦੇ ਉੱਤੇ ਹਰ 15 ਸਕਿੰਟ ਬਾਅਦ ਇੱਕ ਬੱਸ ਨਿਕਲਦੀ ਹੋਈ, ਤਾਂ ਤੁਸੀਂ ਆਪੇ ਹਿਸਾਬ ਲਾ ਲਓ ਪਤਾ ਨਹੀਂ ਕਿਹੜਾ ਵਿਕਾਸ ਕਰ ਰਹੇ ਨੇ। ਰਾਮਬਾਗ ਦਾ ਜ਼ਰੂਰ ਵਿਕਾਸ ਹੋ ਜਾਏਗਾ ਉਹਦੇ ਨਾਲ।
ਇੰਨੀਆਂ ਸਮੱਸਿਆਵਾਂ ਨੇ ਅਲੱਗ-ਅਲੱਗ, ਪਰ ਮੇਰੀ ਆਟੋ ਚਾਲਕ ਦੇ ਪ੍ਰਧਾਨ ਨਾਲ ਗੱਲ ਹੋਈ।
ਜੀ।
ਉਹ ਕਹਿੰਦਾ ਪੰਜਾਬ ਦੇ ਵਿੱਚ ਇੰਡਸਟਰੀ ਨਹੀਂ ਲੱਗ ਰਹੀ, ਜਿਹੜੇ ਗਰੀਬ ਲੋਕ ਉਹ ਜਾਣ ਵੀ ਕਿੱਥੇ? ਆਟੋ ਹੀ ਆਸਾਨ ਤਰੀਕਾ ਜਿਹੜਾ ਜਲਦੀ ਲਿਆ ਜਾਂਦਾ, ਇੰਡਸਟਰੀ ਕੋਈ ਨਹੀਂ ਲਾਉਣਾ ਚਾਹੁੰਦਾ। ਇਹ 'ਚ ਕਿਸਾਨਾਂ ਦਾ ਵੀ ਉਹਨਾਂ ਨੇ ਨਾਮ ਲਿਆ।
ਦੇਖੋ ਜੀ, ਜਿਹੜੇ ਇੰਡਸਟਰੀ ਨਹੀਂ ਲੱਗ ਰਹੀ ਹੈ, ਕਿਉਂਕਿ ਆਟੋ ਇੱਕ ਬਹੁਤ ਸੌਖਾ ਤਰੀਕਾ ਲੱਭ ਗਿਆ। ਜੇ ਆਟੋ ਦੇ ਪ੍ਰਧਾਨ ਸਾਹਿਬ ਨੂੰ ਪੁੱਛੋ ਵੀ ਇਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਕਿੰਨੀ ਹੈ ਤੇ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਹੈ, ਤਾਂ ਜਿੰਨਾ ਲੇਬਰ ਸੀਗਾ ਪਹਿਲਾਂ ਖੇਤਾਂ ਦੇ ਵਿੱਚ ਕੰਮ ਕਰਨ ਜਾਂਦੇ ਹੁੰਦੇ ਸੀ ਇਹ ਪ੍ਰਵਾਸੀ, ਇਹ ਸਾਰਾ ਇੱਕ ਆਟੋ ਪਾ ਕੇ, ਉਹ ਵੀ ਕਿਸ਼ਤਾਂ ਦੇ ਉੱਤੇ, ਕਿਸੇ ਹੋਰ ਦਾ ਆਧਾਰ ਕਾਰਡ, ਇਹੋ ਜਿਹੇ ਆਧਾਰ ਕਾਰਡ ਇਹੀ ਪੋਲੀਟੀਕਲ ਪਾਰਟੀਆਂ ਨੇ ਬਣਾ ਬਣਾ ਦਿੱਤੇ ਨੇ ਆਪਣੀਆਂ ਵੋਟਾਂ ਲਈ, ਉਹ ਸਾਰੇ ਉਹ ਚਲਾ ਰਹੇ ਨੇ। 80% ਤਾਂ ਪ੍ਰਵਾਸੀ ਚਲਾ ਰਹੇ ਨੇ ਜੀ ਇਸ ਨੂੰ, 20% ਪੰਜਾਬੀ ਚਲਾ ਰਹੇ ਆ ਇਹਦੇ ਵਿੱਚ।